ਗਰੀਬ ਕੱਢਦਾ ਰਿਹਾ ਹਾੜੇ, ਪਰ ਚਾਮਲੇ ਹੋਏ ਬਰਾਤੀਆਂ ਨੇ ਕਰ ਦਿੱਤਾ ਗਰੀਬ ਦਾ ਨੁਕਸਾਨ। ਦੋਸਤੋ, ਅਕਸਰ ਹੀ ਤੁਸੀਂ ਵਿਆਹ ਵਾਲੀਆਂ ਬਰਾਤਾਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਇੱਕ ਵਿਆਹ ਵਾਲੇ ਮੁੰਡੇ ਨੇ ਆਪਣੀ ਬਰਾਤ ਲਈ ਇੱਕ ਰੱਥ ਬੁੱਕ ਕਰਵਾਇਆ ਸੀ ਤਾਂ ਕਿ ਉਹ ਆਪਣੀ ਬਰਾਤ ਰੱਥ ਤੇ ਲਿਜਾ ਸਕੇ ਅਤੇ ਵਿਆਹ ਨੂੰ ਯਾਦਗਾਰ ਬਣਾ ਸਕੇ। ਪਰ ਜਦੋਂ ਮੁੰਡਾ ਰੱਥ ਤੇ ਬਰਾਤ ਲਿਜਾ ਰਿਹਾ ਸੀ ਤਾਂ ਉਸ ਰੱਥ ਉੱਪਰ ਮੁੰਡੇ ਦੇ ਭਰਾ ਤੇ ਹੋਰ ਯਾਰ ਦੋਸਤ ਚੜ੍ਹ ਗਏ ਅਤੇ ਨੱਚਣ ਲੱਗ ਗਏ। ਤਾਂ ਰੱਥ ਵਾਲੇ ਵਿਅਕਤੀ ਨੇ ਉਹਨਾਂ ਨੂੰ ਬਹੁਤ ਕਿਹਾ ਕਿ ਵੀਰ ਬਣ ਕੇ ਤੁਸੀਂ ਥੱਲੇ ਉਤਰ ਜਾਵੋ, ਵਜਨ ਬਹੁਤ ਜ਼ਿਆਦਾ ਹੈ ਅਤੇ ਤੁਸੀਂ ਨੱਚ ਵੀ ਰਹੇ ਹੋ, ਕਿਤੇ ਵਜਨ ਨਾਲ ਮੇਰਾ ਰੱਥ ਨਾ ਟੁੱਟ ਜਾਵੇ, ਮੇਰਾ ਨੁਕਸਾਨ ਹੋ ਜਾਣਾ ਹੈ। ਤਾਂ ਉਹਨਾਂ ਮੁੰਡਿਆਂ ਨੇ ਰੱਥ ਵਾਲੇ ਨੂੰ ਕਿਹਾ ਕਿ ਤੈਨੂੰ ਕਿਰਾਇਆ ਦੇਣਾ ਹੈ, ਬਾਹਲਾ ਨਾ ਬੋਲ। ਬਸ ਫੇਰ ਕੀ ਸੀ, ਥੋੜੀ ਦੂਰ ਜਾ ਕੇ ਵਜਨ ਜ਼ਿਆਦਾ ਹੋਣ ਕਰਕੇ ਰੱਥ ਵਿਚਕਾਰ ਤੋਂ ਟੁੱਟ ਗਿਆ ਅਤੇ ਸਾਰੇ ਹੇਠਾਂ ਡਿੱਗ ਗਏ ਅਤੇ ਰੱਥ ਵਾਲੇ ਨੂੰ ਹੀ ਗਾਲਾਂ ਕੱਢਣ ਲੱਗ ਗਏ ਕਿ ਤੇਰੇ ਬੇਕਾਰ ਜਿਹੇ ਰੱਥ ਨੇ ਸਾਡੇ ਸਾਰਿਆਂ ਦੇ ਵਿਆਹ ਵਾਲੇ ਦਿਨ ਸੱਟਾਂ ਮਰਵਾ ਦੇਣੀਆਂ ਸੀ, ਅਤੇ ਉਸ ਨੂੰ ਛੱਡ ਕੇ ਉੱਥੋਂ ਗੱਡੀਆਂ ਵਿੱਚ ਬਰਾਤ ਲੈ ਕੇ ਚਲੇ ਗਏ। ਰੱਥ ਵਾਲਾ ਵਿਅਕਤੀ ਵਿਚਾਰਾ ਕੱਲਾ ਖੜਾ ਰੋਂਦਾ ਰਹਿ ਗਿਆ।
गाड़ी बाराती से कूद रहे थे बीच में, इसमें दस बारह आदमी चढ़ रहे थे।
ਸੋ ਤੁਹਾਡੇ ਹਿਸਾਬ ਨਾਲ ਗਲਤੀ ਕਿਸ ਦੀ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।